ਸਮੱਸਿਆਵਾਂ ਨੂੰ ਲੈ ਕੇ ਸ਼ਹਿਰ ਵਾਸੀਆਂ ਵੱਲੋਂ ਨਗਰ ਪੰਚਾਇਤ ਦਫ਼ਤਰ ਸਦੂੜ ਅੱਗੇ ਧਰਨਾ। ਸਦੂੜ ਸ਼ਹਿਰ ਵਾਸੀ ਨੇ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਲੈ ਕੇ ਨਗਰ ਪੰਚਾਇਤ ਦਫ਼ਤਰ ਅੱਗੇ ਸੰਕੇਤਕ ਧਰਨਾ ਲਾਇਆ। ਧਰਨੇ ਵਿੱਚ ਸ਼ਾਮਲ ਸ਼ਹਿਰ ਵਾਸੀਆਂ ਵੱਲੋਂ ਆਪਣੀਆਂ ਸਮੱਸਿਆਵਾਂ ਜਿਵੇਂ ਕਿ ਵਾਟਰ ਵਰਕਸ ਰਾਹੀਂ ਪੀਣ ਯੋਗ ਸਾਫ਼ ਪਾਣੀ ਦਾ ਪ੍ਰਬੰਧ ਕਰਵਾਉਣਾ, ਪੰਪ ਤੇ ਸੀਵਰੇਜ ਸਿਸਟਮ ਨੂੰ ਖੁਲਵਾਉਣਾ, ਸ਼ਹਿਰ ਅੰਦਰ ਸਫਾਈ ਪ੍ਰਬੰਧ ਤਰਸਤ ਕਰਾਉਣਾ, ਗਲੀਆਂ ਵਿੱਚ ਲਾਈਟਾਂ ਦਾ ਪ੍ਰਬੰਧ ਕਰਾਉਣਾ ਆਦਿ। ਮਸਲਾਂ ਨੂੰ ਲੈ ਕੇ ਪ੍ਰਸ਼ਾਸਨ ਖਿਲਾਫ ਨਾਰੇਬਾਜ਼ੀ ਕੀਤੀ ਗਈ ਤਰਨਾਂ ਨੂੰ ਸੰਬੋਧਨ ਕਰਦੇ ਅੰਬਕਮਨਜੀਤ ਸਾਧੂ ਵਾਲਾ ਰਿੰਪੀ ਬਰਾੜ ਕਾਮਰੇਡ ਲਾਲ ਚੰਦ ਸਤਪਾਲ ਚੋਪੜਾ ਆਦੀ ਵੱਖ-ਵੱਖ ਯੂਨੀਅਨ ਦੇ ਆਗੂਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਸ਼ਹਿਰ ਦੀਆਂ ਸਮੱਸਿਆਵਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਦੀ ਰੂਪਰੇਖਾ ਹੋਰ ਤੇਜ਼ ਕਰਨਗੇ। ਪੀ ਵੀਰਨ ਪੰਜਾਬ ਦੀ ਮਾਨਸਾਤ ਗੋਸ਼ਤੀ ਦੀ ਰਿਪੋਰਟ ਅੱਜ ਵੀ ਅੱਜ ਤੱਕ ਬੰਦਾ ਇਹਦਾ ਵੀ ਸ਼ਹਿਰ ਦੇ ਜਿਹੜੀ ਹਾਲਾਤ ਨੇ ਸ਼ਹਿਰ ਦੇ ਉਹ ਬੁਰੀ ਤਰ੍ਹਾਂ ਚਰਮੜਾ ਚੁੱਕੇ ਆ ਚਾਹੇ ਉਹ ਪੀਣ ਵਾਲੇ ਪਾਣੀ ਦਾ ਹੈ ਉਹ ਸਾਫ਼ ਨਹੀਂ ਆ ਰਿਹਾ ਸੀਵਰੇਜ ਸਿਸਟਮ ਪੂਰੀ ਤਰ੍ਹਾਂ ਤੈਸ਼ ਨਾਚ ਹੋ ਚੁੱਕਿਆ ਹੈ ਬੰਦ ਹੈ ਔਰ ਜਿਹੜਾ ਗੰਦਾ ਪਾਣੀ ਆ ਥਾਂ ਥਾਂ ਤੋਂ ਓਵਰਫਲੋ ਹੋ ਕੇ ਸੀਵਰੇਜ ਦਾ ਬਾਹਰ ਆ ਰਿਹਾ ਹੈ ਔਰ ਜਿਹੜੀਆਂ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ ਹੈ ਜਿਹੜੀਆਂ ਸਟਰੀਟ ਲਾਈਟਾਂ ਬਹੁਤੀਆਂ ਬੰਦ ਪਈਆਂ ਨੇ ਮੇਨ ਐਨ ਐਚ ਇੰਟਰਨੈਸ਼ਨਲ ਹਾਈਵੇ ਹੈ ਉਤੇ ਉਹਦੇ ਉੱਪਰ ਜਿਹੜਾ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ ਇਹ ਜਿਹੜੀਆਂ ਮੰਗਾਂ ਨੇ ਉਹਨਾਂ ਵਾਸਤੇ ਇੱਥੇ ਤੁਹਾਨੂੰ ਲਾਇਆ ਜਾ ਰਿਹਾ ਨਾਲ ਸਾਡਾ ਸੀਗਾ ਵੀ ਜਿਹੜਾ ਹਸਪਤਾਲ ਦੇ ਵਿੱਚ ਕੋਈ ਵੀ ਇੱਥੇ ਡਾਕਟਰ ਨਹੀਂ ਹੈ ਜਿਹੜਾ ਮਤਲਬ ਸਪੈਸ਼ਲਿਸਟ ਡਾਕਟਰ ਨਹੀਂ ਹੈ ਖਾਸ ਕਰਕੇ ਗਾਇਨੀ ਗਾਇਨੀ ਡਾਕਟਰ ਨਹੀਂ ਹੈ ਸੋ ਜਿਹੜੀ ਇਹ ਗੱਲ ਨੇ ਜਿਹੜੇ ਲੋਕ ਕੰਮ ਤੋਂ ਦੇ ਡਾਕਟਰ ਵਿੱਚ ਆਉਂਦੇ ਆ ਔਰ ਉਹਨਾਂ ਨੂੰ ਵੀ ਜਿਹੜਾ ਇੱਥੇ ਮਤਲਬ ਜਿਹੜਾ ਬਤਿਹਰਾ ਇਥੋਂ ਦੇ ਮੁਲਾਜ਼ਮਾ ਦਾ ਉਹ ਬਹੁਤ ਹੀ ਮਾੜਾ ਹੈ ਔਰ ਲੋਕ ਜਿਹੜੇ ਹੈਗੇ ਜਿਹਨੂੰ ਕੰਮ ਕਰਵਾਉਣ ਆਉਂਦੇ ਆ ਤੇ ਉੱਥੇ ਕਿਸੇ ਦੀ ਸੁਣਵਾਈ ਨਹੀਂ ਕੀਤੀ ਜਾਂਦੀ ਪਰ ਲੰਬੇ ਸਮੇਂ ਤੋਂ ਜਿਹੜਾ ਹੈਗਾ ਵੀ ਉਹ ਦਫ਼ਤਰ ਦੇ ਵਿੱਚ ਇਹ ਗੱਲ ਦੀ ਪੂਰੀ ਤਰ੍ਹਾਂ ਚਰਚਾ ਹੈ ਤੇ ਇੱਥੇ ਭ੍ਰਿਸ਼ਟਾਚਾਰ ਜਿਹੜਾ ਪੂਰੀ ਤਰ੍ਹਾਂ ਫੈਲਿਆ ਹੋਇਆ ਹੈ ਸਿਹ ਜਿਹੜੇ ਅੰਦਰਾ ਵਾਸਤੇ ਜਿਹੜਾ ਪ੍ਰਧਾਨ ਮੰਤਰੀ ਵਾਸ ਯੋਜਨਾ ਤਹਿਤ ਬਣ ਰਹੇ ਮਕਾਨ ਨੇ ਜਿਹੜੀ ਆਉਂਦੀ ਗ੍ਰਾਂਟ ਹੈ ਉਹ ਵੀ ਜਿਹੜੀ ਹੈਗੀ ਆ ਵੀ ਉਹਨਾਂ ਦੇ ਸਮੇਂ ਸਿਰ ਲੋਕਾਂ ਨੂੰ ਦਿੱਤੇ ਨਹੀਂ ਜਾਂਦੇ ਜਾਂ ਵਾਪਸ ਮੋੜ ਦਿੱਤੇ ਜਾਂਦੇ ਜਾਂ ਜਿੰਨਾ ਜਿਹੜੇ ਪੈਸੇ ਦਿੱਤੇ ਜਾਂਦੇ ਆ ਉਹ ਕਈ ਕਈ ਕਿਸ਼ਤਾਂ ਉਹਨਾਂ ਦੀ ਦੁਬਾਰੇ ਨਹੀਂ ਪਾਈਆਂ ਜਾ ਰਹੀਆਂ ਕੁਝ ਦੇਸ਼ ਮਤਲਬ ਕਿ ਸਾਡੇ ਸਲਾਮੇ ਏਰੀਆ ਇੱਥੇ ਝੁੱਗੀਆਂ ਝੋਪੜੀਆਂ ਵਾਲੇ ਰਹਿੰਦੇ ਆ ਉਹਨਾਂ ਦੇ ਵਿੱਚ ਕੋਈ ਪੀਣ ਦਾ ਪ੍ਰਬੰਧ ਨਹੀਂ ਪਾਣੀ ਦਾ ਪ੍ਰਬੰਧ ਨਹੀਂ ਹੈ ਸੀਵਰੇਜ ਦਾ ਪਾਣੀ ਗੰਦਾ ਪਾਣੀ ਉੱਥੇ ਥਾਂ-ਥਾਂ ਦੇ ਉੱਤੇ ਖੜਾ ਇਹਨਾਂ ਗੱਲਾਂ ਨੂੰ ਲੈ ਕੇ ਉਹ ਜਿਹੜਾ ਧਰਨਾ ਲਾਇਆ ਤੁਸੀਂ ਮੰਗ ਪੱਤਰ ਕਿਹਨੂੰ ਦੇਨੇ ਸੀ ਅੱਜ ਤੱਕ ਕੋਈ ਅਫਸਰ ਉੱਤੇ ਤੱਕ ਪਹੁੰਚ ਕੀਤੀ ਕਿਸੇ ਨੇ ਸਾਡੇ ਤਾਈਂ ਮੰਗ ਪੱਤਰ ਮਤਲਬ ਸਾਡਾ ਨਹੀਂ ਸੀ ਅੱਜ ਦੇਣ ਦਾ ਕਿਉਂਕਿ ਮੰਗ ਪੱਤਰ ਪਹਿਲਾਂ ਦੇ ਚੁੱਕੇ ਆ ਐ ਏਡੀਸੀ ਇੱਥੇ ਆਏ ਸੀ ਉਸ ਦਿਨ ਵੀ ਮਤਲਬ ਜਿਹੜਾ ਹੈਗਾ ਇੱਕ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਕਿ 3 ਨੰਬਰ ਵਾਰਡ ਦੇ ਵਿੱਚ ਜਿਹੜਾ ਕੂੜਾ ਬੈਂਪ ਹੁੰਦਾ ਜਿਹੜਾ ਆਪਣੇ ਕਾਲਜ ਦੇ ਮੂਹਰੇ ਉਥੋਂ ਟਰਾਲੀਆਂ ਭਰ ਕੇ ਲਗਭਗ 100 ਟਰਾਲੀ ਉਹ 3 ਨੰਬਰ ਵਾਰਡ ਦੇ ਵਿੱਚ ਜਿੱਥੇ ਨਵੀਂ ਆਬਾਦੀ ਆ ਉਹਨਾਂ ਦੇ ਗਲੀਆਂ ਦੇ ਵੀ ਸੁੱਟਿਆ ਗਿਆ ਸੀ ਕਿ ਮਤਲਬ ਉਹ ਜਿਹੜਾ ਗਲੀਆਂ ਪੱਕੀਆਂ ਕੀਤੀਆਂ ਜਾਣਗੀਆਂ ਪਰ ਉਹ ਅਸੀਂ ਜਦੋਂ ਪਹੁੰਚ ਕਰੀ ਈਓ ਤੱਕ ਤੇ ਉਹ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੌਣ ਸੁੱਟ ਗਿਆ ਇੱਥੇ ਅਸੀਂ ਐਸਡੀਐਮ ਨੂੰ ਵੀ ਮਿਲੇ ਐਸਡੀਐਮ ਨੂੰ ਮੰਗ ਪੱਤਰ ਵੀ ਦਿੱਤਾ ਇਹ ਇਹਨੂੰ ਵੀ ਇਤੋਂ ਪਹਿਲਾਂ ਮੱਗ ਬੱਤਲ ਵੇਚੂਕਿਏ ਆ ਔਰ ਉਹ ਜਿਹੜਾ ਕੂੜਾ ਸਿੱਟਿਆ ਸੀ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਜਿਹੜੀਆਂ ਮਤਲਬ ਸ਼ਰਤਾਂ ਉਹਨਾਂ ਦੀ ਉਲੰਘਣਾ ਸੀ ਬਿਲਕੁਲ ਔਰ ਉਹਨਾਂ ਉਲੰਘਣਾ ਦੇ ਖਿਲਾਫ ਏਡੀਸੀ ਜਿਹੜੇ ਆਏ ਸੀਗੇ ਉਹਦੇ ਐਸਡੀਐਮ ਸਾਹਿਬ ਤੇ ਈਓ ਦੀ ਡਿਊਟੀ ਲੱਗ ਗਈ ਸੀ ਵੀ ਜਿਨ੍ਹਾਂ ਦੇ ਬੰਦਿਆਂ ਨੇ ਉੱਥੇ ਗੰਦਾ ਅਗੰਧ ਪਾਇਆ ਉਹ ਜਿਹੜਾ ਕੂੜਾ ਡੰਪ ਕਰਿਆ ਗਲੀਆਂ ਦੇ ਵਿੱਚ ਉਹਨੂੰ ਚੁਗਵਾਇਆ ਜਾਵੇ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਇਆ ਜਾਵੇ ਪਰ ਅੱਜ ਤੁਸੀਂ ਸ਼ਹਿਰ ਦੀਆਂ ਮੁਦਗਾਂ ਨੂੰ ਲੈ ਕੇ ਦਫਤਰਾਂ ਤੇ ਉੱਚਾ ਅੱਗੇ ਧਰਨਾ ਲਾਇਆ ਹੈ ਇਸ ਧਰਨੇ ਤੋਂ ਤੁਸੀਂ ਇਹਨਾਂ ਅਧਿਕਾਰੀਆਂ ਤੋਂ ਕੀ ਉਮੀਦ ਕਰਦੇ ਹੋ ਕਿੰਨੇ ਲੋਕ ਆ ਜਿਹੜੇ ਧਨੀਰਾ ਮਾਰਕੀਟ ਅਸੀਂ ਅਧਿਕਾਰੀਆਂ ਤੋਂ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਆਪ ਦਾ ਬਸਤੀਰਾ ਸੋਧਨ ਤੇ ਜਿਹੜੇ ਲੋਕਾਂ ਦੇ ਮਸਲੇ ਆ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣੇ ਚਾਹੀਦੇ ਨੇ ਜਿਵੇਂ ਕਿ ਸੀਵਰੇਜ ਬੰਦ ਹੈ ਉਹ ਸੀਵਰੇਜ ਵਾਸਤੇ ਇੱਕ ਮਸ਼ੀਨ ਆਈ ਸੀ ਪਤਾ ਨਹੀਂ ਮਸ਼ੀਨ ਕਿੱਥੇ ਐ ਔਰ ਸੀਵਰੇਜ ਜਿਹੜਾ ਹੈਗਾ ਵੀ ਉਹ ਖੋਲਣਾ ਉਹ ਜਿਹੜੇ ਪਾਸੋਂ ਸ਼ੁਰੂ ਹੁੰਦਾ ਪਾਣੀ ਪੈਣਾ ਜਿਵੇਂ ਕੈਂਚੀਆਂ ਦੇ ਉੱਪਰੋਂ ਉਧਰ ਖੋਲਣਾ ਸ਼ੁਰੂ ਕੀਤਾ ਸਾਧੂ ਵਾਲਾ ਰੋਡ ਤੋਂ ਖੋਲਣਾ ਸ਼ੁਰੂ ਕੀਤਾ ਅਸਲ ਵਿੱਚ ਜਿਹੜਾ ਮਤਲਬ ਜਿੱਥੇ ਪਾਣੀ ਇਕੱਠਾ ਹੁੰਦਾ ਅਗਲੇ ਪਾਸਿਓਂ ਉੱਥੋਂ ਖੋਲਣਾ ਚਾਹੀਦਾ ਸੀ ਪਰ ਉਹ ਸੀਵਰੇਜ ਵਾਲਾ ਮਸਲਾ ਜਿਹੜਾ ਜਿਉਂ ਦੀਟੋਂ ਕਹਿਣਾ ਸੀ ਕਿ ਇਹਦੇ ਮਸਲੇ ਪੀਣ ਵਾਲਾ ਪਾਣੀ ਹੈ ਸੀਵਰੇਜ ਆ ਪਹਿਲ ਦੇ ਹੱਲ ਹੋਣੇ ਚਾਹੀਦੇ ਆ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਠੀਕ ਹੈ ਹਾਜੀ ਪ੍ਰੋਫੈਸਰ ਸਾਹਿਬ ਅੱਜ ਸ਼ਹਿਰ ਵਾਸੀਆਂ ਵੱਲੋਂ ਨਗਰ ਪੰਚਾਇਤ ਦਫ਼ਤਰ 'ਤੇ ਧਰਨਾ ਲਾਇਆ ਗਿਆ ਹੈ ਕੁਝ ਸਮੱਸਿਆਵਾਂ ਨੂੰ ਲੈ ਕੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜੋ ਸ਼ਹਿਰ ਨਿਵਾਸੀਆਂ ਦੁਆਰਾ ਨਗਰ ਪੰਚਾਇਤ ਦਫ਼ਤਰ ਦੇ ਅੱਗੇ ਧਰਨਾ ਲਾ ਕੇ ਇੱਕ ਸੰਕੇਤਕ ਧਰਨਾ ਹੈ ਸੰਕੇਤਕ ਦਾ ਮਤਲਬ ਇਹ ਹੈ ਕਿ ਅਸੀਂ ਪਹਿਲਾਂ ਇਹਨਾਂ ਨੂੰ ਲਿਖਤੀ ਰੂਪ 'ਚ ਦਿੱਤੀਆਂ ਮੰਗਾ ਇਹਨਾਂ ਨੂੰ ਸਮਾਂ ਵੀ ਦਿੱਤਾ ਉਹਨਾਂ ਨੂੰ ਹੱਲ ਕਰਨ ਵਾਸਤੇ ਇਹ ਇੱਕ ਤਰ੍ਹਾਂ ਦੀ ਸੰਘਰਸ਼ ਦਾ ਬਿਗਲ ਵਜਾਇਆ ਅਸੀਂ ਅੱਜ ਇਸ ਤੋਂ ਬਾਅਦ ਜੇਕਰ ਇਹ ਹੁਣ ਵੀ ਸਾਨੂੰ ਪਤਾ ਵੀ ਇਹਨਾਂ ਦੇ ਮੋਟੀ ਚਮੜੀ ਆ ਕੋਈ ਜ਼ਿਆਦਾ ਅਸਰ ਹੋਣ ਵਾਲਾ ਹੈ ਨਹੀਂ ਤਾਂ ਹੌਲੀ-ਹੌਲੀ ਇਹ ਸੰਘਰਸ਼ ਨੂੰ ਅਸੀਂ ਸਟੈਪ ਵਾਈਜ਼ ਸਟੈਪ ਅੱਗੇ ਵਧਾਵਾਂਗੇ ਇਹ ਸੰਘਰਸ਼ ਦਾ ਇਹ ਪਹਿਲਾ ਸਟੈਪ ਹੈ ਅਗਲਾ ਸਟੈਪ ਇਹ ਹੋ ਸਕਦਾ ਵੀ ਅਸੀਂ ਇੱਥੇ ਪੱਕਾ ਮੋਰਚਾ ਲਾ ਦਈਏ ਇਹ ਵੀ ਹੋ ਸਕਦਾ ਵੀ ਅਸੀਂ ਇਹਦੇ ਗੇਟ ਨੂੰ ਜਿੰਦਾ ਲਾ ਕੇ ਤੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਅੰਦਰ ਹੀ ਰੱਖੀਏ ਬੰਦ ਬੰਦ ਕਰ ਲਈਏ ਇਹ ਜਾਨੀ ਲੋਕਾਂ ਨੇ ਸੰਗਤ ਨੇ ਫੈਸਲਾ ਲੈਣਾ ਕਿਉਂਕਿ ਕਾਰਨ ਇਹ ਆ ਵੀ ਲੋਕ ਸ਼ਹਿਰ ਦੇ ਬਹੁਤ ਬੁਰੀ ਤਰ੍ਹਾਂ ਸਮੱਸਿਆਵਾਂ ਵਿੱਚ ਘਿਰ ਚੁੱਕੇ ਆ ਆ ਪੀਨ ਜਿਹੜਾ ਪੀਨ ਵਾਲਾ ਪਾਣੀ ਵੀ ਮਾੜਾ ਗੰਧਲਾ ਜਾ ਰਿਹਾ ਹੈ ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਜਾ ਰਿਹਾ ਸੀਵਰੇਜ ਓਵਰਫਲੋ ਨੇ ਸ਼ਹਿਰ ਦੇ ਸਾਰੇ ਰਸਤੇ ਖਤਮ ਕਰਤੇ ਆ ਮਤਲਬ ਉਹ ਉਹ ਰਸਤਿਆਂ ਤੋਂ ਲੰਘਣਾ ਲੋਕਾਂ ਲਈ ਬੜਾ ਮੁਸ਼ਕਲ ਹੋ ਰਿਹਾ ਹੈ ਔਰ ਬਹੁਤ ਜ਼ਿਆਦਾ ਮੱਖੀ ਤੇ ਮੱਛਰ ਪੈਦਾ ਹੋ ਗਿਆ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ ਤਾਂ ਇਹਦਾ ਮਤਲਬ ਇਹ ਹੈ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਇੰਨਿਆਂ ਨਾਲ ਟੈਕਸ ਲੈ ਕੇ ਵੀ ਸਾਥੋਂ ਸਰਕਾਰ ਸੁੱਤੀ ਪਈ ਹੈ ਕੋਈ ਹੱਲ ਨਹੀਂ ਹੋ ਰਿਹਾ ਜੇਕਰ ਕੋਈ ਕੰਪਨੀ ਭੱਜ ਗਈ ਹੈ ਤਉ ਦਾ ਹੱਲ ਵੀ ਪ੍ਰਸ਼ਾਸਨ ਨੇ ਕਰਨਾ ਹੈ ਇਹ ਜਿਹੜੇ ਈਓ ਜਾਂ ਜਿਹੜੇ ਵੱਡੇ ਵੱਡੇ ਅਧਿਕਾਰੀ ਬੈਠੇ ਆ ਉਹ ਕਾਦੀ ਤਰ੍ਹਾਂ ਲੈਂਦੇ ਆ ਚੰਗਿਆਂ ਤਰ੍ਹਾਂ ਆ ਲੈਂਦੇ ਆ ਉਹ ਉਹਨਾਂ ਦੀ ਡਿਊਟੀ ਆ ਲੋਕਾਂ ਦੇ ਮਸਲੇ ਹੱਲ ਕਰਨੇ ਲੋਕਾਂ ਦੇ ਕੰਮ ਕਰਨੇ ਲੇਕਿਨ ਇਹਨਾਂ ਤੇ ਇੰਨਾ ਜ਼ਿਆਦਾ ਇਹ ਲੋਕਾਂ ਦੇ ਮਸਲਿਆਂ ਤੋਂ ਭੱਜ ਚੁੱਕੇ ਆ ਕਿ ਉਹਨਾਂ ਨੂੰ ਹੱਲ ਕਰਨ ਤੋਂ ਬਿਲਕੁਲ ਇਹ ਮਤਲਬ ਹੰਕਾਰੀ ਹੋ ਚੁੱਕੇ ਆਗੇ ਤਾਂ ਇਹਨਾਂ ਨੂੰ ਸੁੱਤੇ ਪਿਆ ਨੂੰ ਜਗਾਉਣ ਵਾਸਤੇ ਸਾਡੇ ਕੋਲ ਇੱਕੋ ਇੱਕ ਹਥਿਆਰ ਆ ਸੰਘਰਸ਼ ਦਾ ਉਹ ਸੰਘਰਸ਼ ਦਾ ਹਥਿਆਰ ਅਸੀਂ ਇਕਤਿਆਰ ਕੀਤਾ ਹੈ ਤੇ ਇਹ ਜੇਕਰ ਹੁਣ ਵੀ ਨਹੀਂ ਹੱਲ ਹੁੰਦਾ ਤਾਂ ਅਸੀਂ ਸੰਘਰਸ਼ ਐਵੇਂ ਜਿਵੇਂ ਅੱਗੇ ਵਧਾਉਂਦੇ ਰਹਿਣਾ ਅੱਜ ਤੁਹਾਡੇ ਕੋਲੇ ਕਿਸੇ ਅਫਸਰ ਨੇ ਜਾਂ ਈਓ ਸਾਹਿਬਾਨ ਨੇ ਜਾਂ ਐਸਟੀਐ ਸਾਹਿਬਾਨ ਨੇ ਪਹੁੰਚ ਕੀਤੀ ਹੈ ਜੀ ਅਸੀਂ ਨਹੀਂ ਇਹਨਾਂ ਨੇ 20 ਵਾਰੀ ਆ ਗਏ ਇਹਦੇ ਦਫ਼ਤਰ 'ਚ ਮੇਰੇ ਕੋਲ ਇਹ ਤਾਂ ਦਰਜ ਨਹੀਂ ਕਾਇਆ ਜਾ ਸ਼ਕਲ ਦਾ ਹੋਈ ਉਹ ਇਹ ਉਹਦਰ ਦਰਸ਼ਨੀ ਨਹੀਂ ਹੋਏ ਕਦੇ ਇਹਨਾਂ ਨੇ ਬਿਲਕੁਲ ਵੀ ਮੈਨੂੰ ਐ ਨਹੀਂ ਪਤਾ ਯੂ ਉਹਦੀ ਸ਼ਖਲ ਕਹੀ ਦੀ ਹੈ ਇਹ ਮੇਰੇ ਕੋਲ ਆ ਵੀ ਜਾਵੇ ਨਾ ਇਹੋ ਤਾਂ ਵੀ ਨੂੰ ਪਤਾ ਲੱਗਦਾ ਯੂ ਸਾਡਾ ਇਹ ਜਿੱਦੇ ਹੋਣੇ ਯੂ ਇੱਥੇ ਮਿਲਦਾ ਹੀ ਨਹੀਂ ਹੈ ਕਹਿੰਦੇ ਡਿਊਟੀ ਦਾ ਜਹਾਜ਼ ਰਹਾ ਫਲਾਣਾ ਦਿਨ ਕਾ ਤੇ ਯੂ ਨਹੀਂ ਗਰੀ ਦਰਸ਼ਨੀ ਹੋਏ ਮੈਂ ਵੀ ਹੋ ਰਹੀ ਆ ਇਹਦਾ ਅਪੋਰਟ ਹਾਂਜੀ ਪ੍ਰੋਸੈਸ ਨੂੰ ਕੰਟੀਨਿਊ ਹਾਂ ਅੱਜ ਜਦੋਂ ਅਸੀਂ ਧਰਨਾ ਦਿੱਤਾ ਤਾਂ ਪ੍ਰਸ਼ਾਸਨ ਦਾ ਜਾਂ ਖੁਫੀਆ ਏਜੰਸੀਆਂ ਦਾ ਜਾਂ ਸਰਕਾਰ ਦੀਆਂ ਜਿਹੜੀਆਂ ਏਜੰਸੀਆਂ ਉਹਨਾਂ ਦਾ ਹੱਕ ਬਣਦਾ ਸੀਗਾ ਵੀ ਉਹ ਸਾਡੇ ਨਾਲ ਸੰਪਰਕ ਕਰਦੇ ਪਰ ਸਾਡਾ ਕੋਈ ਜਿਹਾ ਮਕਸਦ ਵੀ ਨਹੀਂ ਸੀਗਾ ਕਿਉਂਕਿ ਸਾਡਾ ਧਰਨਾ ਸਿਰਫ ਸੰਕੇਤਕ ਸੀਗਾ 11 ਤੋਂ 1 ਵਜੇ ਤੱਕ ਸੀਗਾ ਤੇ ਇਸ ਕਰਕੇ ਅੱਜ ਅਸੀਂ ਇੱਥੇ ਸਮਾਪਤ ਕੀਤਾ ਹੈ ਅਸੀਂ ਕੋਈ ਇਸ ਗੱਲ ਦੇ ਲਈ ਜिद ਨਹੀਂ ਕੀਤੀ ਕਿ ਤੁਹਾਡਾ ਕੋਈ ਮੰਗ ਪੱਤਰ ਲੈਣ ਆਵੇ ਮੰਗ ਪੱਤਰ ਵੀ ਇਹਨਾਂ ਨੂੰ ਦਿੱਤਾ ਹੋਇਆ ਹੈ ਤੇ ਮੰਗਾ ਵੀ ਇਹਨਾਂ ਨੂੰ ਪਤਾ ਹੈ ਤੇ ਹੁਣ ਤਾਂ ਅਸੀਂ ਇਹ ਆ ਵੀ ਇਹਨਾਂ ਨੂੰ ਮਤਲਬ ਜਿਹੜਾ ਸੱਜਰੇ ਸ਼ਰੀਕ ਬਣ ਕੇ ਟਕਰਾਂਗੇ ਅੱਗੇ ਜੇ ਕਰੇ ਆਪ ਦੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਹੀਂ ਨਿਭਾਉਂਦੇ ਤਾਂ ਇਹ ਸੰਘਰਸ਼ ਨੂੰ ਜਿਹੜਾ ਹੋਰ ਤੇਜ਼ ਕਰਾਂਗੇ ਅੱਜ ਸਾਡਾ ਕੋਈ ਇਸ ਤਰ੍ਹਾਂ ਦਾ ਮਕਸਦ ਨਹੀਂ ਸੀਗਾ ਕਿ ਇਹਨਾਂ ਨੂੰ ਮੰਗ ਪੱਤਰ ਦੇਣਾ ਹੀ ਹੈ ਠੀਕ ਹੈ ਸਾਹਿਬ ਅੱਜ ਸ਼ਹਿਰ ਵਾਸੀਆਂ ਵੱਲੋਂ ਜਿਹੜਾ ਨਗਰ ਪੰਚਾਇਤ ਦਫ਼ਤਰ ਅੱਗੇ ਧਰਨਾ ਲਾਇਆ ਗਿਆ ਹੈ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਹਾਂ ਇਹਦੇ ਬਾਰੇ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਇਸ ਤੋਂ ਪਹਿਲਾਂ ਤਿੰਨ ਮੀਟਿੰਗਾਂ ਹੋਈਆਂ ਨੇ ਉਹਦੇ ਵਿੱਚ ਵੀ ਸਾਰੀ ਪ੍ਰੈਸ ਨੇ ਸ਼ਮੂਲੀਅਤ ਕੀਤੀ ਹੈ ਤੇ ਇਸ ਤੋਂ ਬਾਅਦ ਜਿਹੜੀ ਅੱਜ ਧਰਮ ਲੇਂਦੀ ਹੈ ਇੱਕ ਰੂਪਰੇਖਾ ਲਿਖੀ ਗਈ ਸੀ ਇਹਦੇ ਵਿੱਚ ਇਹੀ ਸੀ ਵੀ ਸਾਡੇ ਸ਼ਹਿਰ ਦੀਆਂ ਬਹੁਤ ਵੱਡੀਆਂ ਵੱਡੀਆਂ ਸਮੱਸਿਆਵਾਂ ਨੇ ਇਹਨਾਂ ਨੂੰ ਲੈ ਕੇ ਪ੍ਰਸ਼ਾਸਨ ਤੇ ਸਰਕਾਰ ਦੋਨੇ ਕੰਮ ਕਰਨ ਦੀ ਨੀਤ ਸੁੱਤੇ ਹੋਏ ਐ ਤੇ ਸਾਡੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਗੰਦਗੀ ਦਾ ਇੰਨਾ ਬੁਰਾ ਹਾਲ ਹੈ ਸਾਰਾ ਸੀਵਰੇਜ ਟੋਟਲੀ ਬਲੌਕ ਹੈ ਪੀਣ ਵਾਲੇ ਪਾਣੀ ਦੀ ਇੰਨੀ ਸਮੱਸਿਆ ਹੈ ਵੀ ਲੋਕਾਂ ਨੂੰ ਪੀਣ ਵਾਲਾ ਪਾਣੀ ਮਿਲ ਨਹੀਂ ਰਿਹਾ ਜੇ ਮਿਲ ਰਿਹਾ ਤਾਂ ਬਹੁਤ ਗੰਦਾ ਆ ਰਿਹਾ ਕਈ ਬੋੜਾਂ ਦੇ ਵਿੱਚ ਕਦੇ ਪਾਈਪ ਟੁੱਟ ਗਈ ਕਦੇ ਕੁਛ ਹੋ ਗਿਆ ਪਾਣੀ ਆਇਆ ਹੀ ਨਹੀਂ ਰਿਹਾ ਸੋ ਹੋਰ ਬਹੁਤ ਸਮੱਸਿਆਵਾਂ ਨੇ ਪਰ ਇਹ ਮੁਢਲੀਆਂ ਦੋ ਮੇਨ ਸਮੱਸਿਆਵਾਂ ਨੇ ਐਨਓਸੀ ਦੀ ਸਰਕਾਰ ਨੇ ਜਿੰਮੇ ਸ਼ਰਤ ਥਾਰਜ ਕਰਤੀ ਪਰ ਉਹ ਕਹੇ ਜਾਂ ਭੱਬਲ ਭੂਸਾ ਵੀ ਜਿਵੇਂ ਮੰਨ ਲਓ ਬਿਨਾ ਕਿਸ਼ਤੀ ਤੋਂ ਆਪਾ ਸਮੁੰਦਰ ਦੀ ਕਿਸੇ ਛਲ ਦੇ ਵਿੱਚ ਫਸ ਜਾਈਏ ਤੇ ਨਾ ਤਾਂ ਬੰਦਾ ਡੁੱਬਦਾ ਹੈ ਨਾ ਬਾਹਰ ਨਿਕਲਦਾ ਉਹ ਹਾਲਾਤ ਬਣੇ ਹੋਏ ਐ ਇਸ ਨੂੰ ਲੈ ਕੇ ਧਰਨਾ ਲਾਇਆ ਗਿਆ ਧਰਨੇ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਨੇ ਸ਼ਮੂਲੀਅਤ ਕੀਤੀ ਤੇ ਪਹਿਲੀ ਵਾਰੀ ਸਰਦੂਲਗੜ ਧਰਨੇ ਦੇ ਵਿੱਚ ਆਮ ਘਰਾਂ ਦੀਆਂ ਲੇਡੀਜ਼ ਨੇ ਆ ਕੇ ਸ਼ਮੂਲੀਅਤ ਕਰੀ ਜੋ ਕਿ ਇੱਕ ਬਹੁਤ ਵੱਡਾ ਸਰਕਾਰ ਨੂੰ ਸੰਕੇਤ ਹੈ ਵੀ ਭਾਈ ਹੁਣ ਪਾਣੀ ਸਾਡੇ ਸਿਰ ਤੇ ਉਤੋਂ ਦੀ ਟਪ ਗਿਆ ਸਾਡੇ ਬੱਚਿਆਂ ਦਾ ਭਵਿੱਖ ਤੇ ਸਾਡਾ ਭਵਿੱਖ ਖਤਰੇ 'ਚ ਹੈ ਵੱਖ-ਵੱਖ ਬਿਮਾਰੀਆਂ ਤੋਂ ਅਸੀਂ ਪੀੜਤ ਹੋ ਰਹੇ ਹਾਂ ਉਹਨੂੰ ਲੈ ਕੇ ਇਹ ਧਰਨਾ ਜਲਾਇਆ ਗਿਆ ਜੀ ਤੇ ਧਰਨਾ ਪੂਰਾ ਸਕਸੈਸਫੁਲ ਰਿਹਾ ਹੁਣ ਦੇਖੋ ਵੀ ਪ੍ਰਸ਼ਾਸਨ ਕੰਮ ਕਰਨ ਦੀ ਨੀਂਦ ਛੋੜਦਾ ਜਾਂ ਨਹੀਂ ਉੜਦਾ ਹਲੇ ਵੀ ਪ੍ਰਧਾਨ ਸਾਹਿਬ ਅੱਜ ਇਹ ਤੁਸੀਂ ਜਿਹੜਾ ਸਰਕਟਕ ਧਰਨਾ ਲਾਇਆ ਹੈ ਹਾਂਜੀ ਜੇ ਕਿਤੇ ਇਹਨਾਂ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਇਸ ਤੋਂ ਅਗਲਾ ਕੀ ਤੁਸੀਂ ਉਦੋਂ ਅਗਲਾ ਇਹਦੇ ਵਿੱਚ ਮੈਂ ਸਾਰੀ ਪ੍ਰੈਸ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਇੱਕ ਕਮੇਟੀ ਬਣੀ ਹੋਈ ਹੈ ਉਹ ਕਮੇਟੀ ਇਸ ਤੋਂ ਬਾਅਦ ਅਸੀਂ ਇੱਕ ਮੀਟਿੰਗ ਕਰਾਂਗੇ ਮੇਰੀ ਬਾਕੀ ਕਮੇਟੀ ਦਾ ਜੋ ਫੈਸਲਾ ਹੋਊਗਾ ਸਾਰਿਆਂ ਦਾ ਫੈਸਲਾ ਕੰਬਾਈਨਡ ਤੇ ਸਾਂਝਾ ਹੋਊਗਾ ਪਰ ਮੇਰੀ ਇਹ ਪਰਸਨਲ ਉਹ ਹੈ ਵੇਣੂ ਲੈ ਕੇ ਅਸੀਂ ਇੱਕ ਵੱਡੀ ਲੜਾਈ ਵਿੱਢਣ ਜਾ ਰਹੇ ਹਾਂ ਤੇ ਪਹਿਲਾਂ ਅਸੀਂ ਵੱਖ-ਵੱਖ ਬੋਰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਕਰਾਂਗੇ ਕਿਉਂਕਿ ਸਾਡੇ 15 ਬੋਰਡ ਐ ਤੇ ਆਉਣ ਵਾਲੇ ਦਿਨਾਂ 'ਚ ਸਾਡੇ ਐਮਸੀ ਦੇ ਇਲੈਕਸ਼ਨ ਲੜਨੇ ਆ ਤੇ ਜਿਹੜੇ ਵੀ ਪਾਰਟੀਆਂ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਐ ਮੈਨੂੰ ਹੈਰਾਨਗੀ ਆ ਵੀ ਉਹਨਾਂ 'ਚ ਕੋਈ ਵੀ ਬੰਦਾ ਲੋਕ ਮੁੱਦਿਆਂ ਦੀ ਗੱਲ ਦੇ ਉੱਤੇ ਇਸ ਧਰਨੇ ਦੇ ਵਿੱਚ ਆ ਕੇ ਨਹੀਂ ਬੈਠਾ ਤੇ ਵੋਟਾਂ ਤੋਂ ਬਾਅਦ ਅਸੀਂ ਉਹਨਾਂ ਤੋਂ ਕੀ ਮੀਲ ਕਰਦੇ ਆ ਵੀ ਉਹ ਲੋਕਾਂ ਦੇ ਮਸਲੇ ਹੱਲ ਕਰਨਗੇ ਜਾਂ ਲੋਕਾਂ ਦੀ ਬਾਤ ਚੱਕਣਗੇ ਕਿਉਂਕਿ ਵੋਟ ਇੱਕ ਦਾਣ ਤੇ ਪ੍ਰਦਾਨ ਐ ਜੇ ਪਹਿਲਾਂ ਤੁਸੀਂ ਸਮਾਜ ਦੇ ਵਿੱਚ ਕੋਈ ਚੰਗੇ ਕੰਮ ਕਰਦੇ ਹੋ ਤਾਂ ਤੁਸੀਂ ਵੋਟ ਲੈਣ ਦਾ ਹੱਕ ਰੱਖਦੇ ਹੋ ਤੇ ਜੇ ਕੋਈ ਕਹਵੇ ਵੀ ਵੋਟ ਪਹਿਲਾਂ ਪਾ ਦਿਓ ਕੰਮ ਅਸੀਂ ਬਾਅਦ ਚ ਕਰਾਵਾਂਗੇ ਮੈਨੂੰ ਤਾਂ ਲੱਗਦਾ ਇਹ ਜੇ ਬੰਦੇ ਨੂੰ ਵੋਟ ਪਾਉਣ ਦਾ ਬਹੁਤ ਦੁਰਦੀਗਲ ਹੈ ਇਹ ਜੇ ਬੰਦੇ ਨੂੰ ਵਿਹੜੇ ਤੇ ਨਹੀਂ ਵੰਨ ਦਿੱਤਾ ਘਰੇ ਨਹੀਂ ਵੰਨ ਜਾਣਾ ਚਾਹੀਦਾ ਸੋ ਅਸੀਂ ਸਾਰੇ ਬੋਰਡਾਂ ਦੇ ਵਿੱਚ ਜਾਵਾਂਗੇ ਤਕਰੀਬਨ ਸਾਡੇ 4 ਪਾਰਟੀਆਂ ਜੇ ਅਸੀਂ ਦੇਖੀਏ ਤਾਂ 60 ਸਾਡੇ ਐਮਸੀ ਲੜਨਗੇ ਤੇ ਉਹ 60ਾਂ ਦੇ ਵਿੱਚੋਂ ਇੱਕ ਵੀ ਬੰਦਾ ਇਸ ਧਰਨੀ 'ਚ ਨਹੀਂ ਸਾਰੇ ਗੈਰ ਹਾਜ਼ਰ ਹੈ ਅਸੀਂ ਸਾਰੇ ਲੋਕਾਂ ਨੂੰ ਸੁਚੇਤ ਕਰਾਂਗੇ ਵੀ ਇਹ ਜੇ ਜਿਹੜੇ ਬੰਦੇ ਇਹਨਾਂ ਤੋਂ ਸੁਚੇਤ ਹੋਈਏ ਤੁਸੀਂ ਤਕੜੇ ਹੋ ਕੇ ਆਪਾਂ ਸਾਰੇ ਆ ਬਾਹਰ ਨਿਕਲ ਜੇ ਹੋ ਸਕਦਾ ਉਹ ਸ਼ਰਮ ਦੇ ਮਾਰੇ ਸਾਡੇ ਨਾਲੋਂ ਇਹ ਸਾਰਾ ਅਸੀਂ ਬੋਰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰਾਂਗੇ ਤੇ ਮੈਨੂੰ ਪੂਰਨ ਉਮੀਦ ਹੈ ਵੀ ਰਾਜਨੀਤੀ ਤੋਂ ਉੱਤੇ ਉੱਠ ਕੇ ਲੋਕ ਕਿਉਂਕਿ ਸਾਡੇ ਲੋਕ ਨਾ ਜੀ ਇੱਥੇ ਲੀਡਰਾਂ ਨੇ ਡਰਏ ਹੋਏ ਐ ਸਟੈਬਲਿਸ਼ਡ ਲੀਡਰ ਲੋਕਾਂ ਦਾ ਮਾਸ ਖਾਂਦੇ ਐ ਜਦੋਂ ਸੱਤਾ 'ਚ ਹੁੰਦੇ ਐ ਇਹ ਆਪਦੇ ਆਪ ਨੂੰ ਕਹਿੰਦੇ ਕਰੋੜਾਪਤੀ ਐ ਪਰ 50-50 ਹਜ਼ਾਰ 'ਚ ਵਿਕਦੇ ਐ ਸ਼ਰਮ ਦੀ ਗੱਲ ਐ ਵੀ 50-50 ਹਜ਼ਾਰ ਚ ਇਹਨਾਂ ਦੀ ਕੀਮਤ ਲੱਗਦੀ ਆ ਫੋਨ ਕਰਨ ਦੀ ਸੋ ਇਹੋ ਜਿਹੇ ਲੋਕਾਂ ਤੋਂ ਵੇਅਰ ਕਰਾਂਗੇ ਤੇ ਲੋਕਾਂ ਨੂੰ ਇਹਨਾਂ ਦੇ ਡਰ ਤੋਂ ਬਾਹਰ ਲਿਆ ਕੇ ਤੇ ਇਸ ਗੇਟ ਤੇ ਲਿਆ ਕੇ ਬਿਠਾਵਾਂਗੇ ਜੋ ਸਾਡੇ ਮਸਲੇ ਹੱਲ ਹੋ ਸਕਣਗੇ ਠੀਕ ਹੈ ਜੀ ਧੰਨਵਾਦ ਜੀ ਹਰਜੀਤ ਸਾਹਿਬ ਅੱਜ ਜਿਹੜਾ ਨਗਰ ਪੰਚਾਇਤ ਦਫ਼ਤਰ ਅੱਗੇ ਸ਼ਹਿਰ ਵਾਸੀਆਂ ਨੇ ਤਰਨਾ ਲਾਇਆ ਹੋਇਆ ਹੈ ਅ ਇਸ ਸਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਸਰ ਜਿਹੜਾ ਧਰਨਾ ਲੱਗਿਆ ਹੋਇਆ ਹੈਗਾ ਇਸ ਦੇ ਵਿੱਚ ਸਾਡੇ ਕੋਲੇ ਧਰਨਾ ਦਾ ਭਾਵੇਂ ਜ਼ਰੂਰ ਲੱਗੇ ਜਿਸ ਤਰ੍ਹਾਂ ਸਾਡੇ ਕੋਲ ਕੋਈ ਇਹਨਾਂ ਧਰਨਾ ਪ੍ਰਦਰਸ਼ਨਕਾਰੀਆਂ ਵੱਲੋਂ ਕੋਈ ਮੈਮੋਰੰਡਮ ਆਂਦਾ ਹੈਗਾ ਤਾਂ ਜਿਹੜੀਆਂ ਵੀ ਉਸ ਮੈਮੋਰੰਡਮ ਦੇ ਵਿੱਚ ਇਹਨਾਂ ਵੱਲੋਂ ਕੋਈ ਮੰਗਾਂ ਹੋਣਗੇ ਉਹਨਾਂ ਦੇ ਅਸੀਂ ਪੂਰਾ ਗੌਰ ਦੇ ਨਾਲ ਵਿਚਾਰ ਕਰਦੇ ਹੋਏ ਉਹਨੂੰ ਵਿਦਿਨ ਨੇ ਟਾਈਮ ਲਿੰਟ ਬਹੁਤ ਜਲਦੀ ਆਪਣੇ ਲੈਵਲ ਤੇ ਆਪਣੇ ਸਟਾਫ ਦੇ ਲੈਵਲ ਤੇ ਅਗਰ ਕੋਈ ਮੰਗਾਂ ਉਹਨਾਂ ਦੇ ਉੱਚ ਅਧਿਕਾਰੇ ਤੱਕ ਪਹੁੰਚਾਉਣ ਵਾਲੀ ਹੋਈ ਹੈ ਉਹ ਉੱਚ ਅਧਿਕਾਰੇ ਤੱਕ ਤਤ ਤਰੰਤ ਪਹੁੰਚਾ ਕੇ ਉਸ ਨੂੰ ਅਸੀਂ ਹੱਲ ਕਰਨ ਦੀ ਹਰ ਸੰਭਵ ਕੋਸ਼ਿਸ਼ ਆਪਣੇ ਵੱਲੋਂ ਆਪਣੇ ਦਫ਼ਤਰ ਵੱਲੋਂ ਕਰਨ ਦੀ ਕੋਸ਼ਿਸ਼ ਕਰਾਂ ਸਰੀ ਇਸ ਤਰਨੇ ਤੇ ਅੱਜ ਕੋਈ ਉੱਚ ਅਧਿਕਾਰੀਆਂ ਨਾਲ ਵੀ ਤੁਹਾਡੀ ਗੱਲ ਹੋਈ ਹੈ ਧਰਨੇ ਦੇ ਰਿਗਾਰਡਿੰਗ ਐਸਕੇਆ ਸਰ ਜੀ ਐਸਟੀਐਮ ਦਫਤਰ ਦੇ ਵਿੱਚੋਂ ਸਾਨੂੰ ਕਾਫੀ ਚਿਰ ਪਹਿਲਾਂ ਉਹ ਆਇਆ ਸੀ ਵੀ ਕੁਝ ਲੋਕ ਧਰਨਾ ਦੇਣਾ ਚਾਹੁੰਦੇ ਨੇ ਤੇ ਜੇਕਰ ਉਹਨਾਂ ਦੀ ਕੋਈ ਮੰਗਾਂ ਹੋਈਆਂ ਤੁਹਾਡੇ ਲੈਵਲ ਤੇ ਜਾਂ ਸੀਵਰੇਜ ਬੋਰਡ ਦੇ ਉੱਪਰ ਤਾਂ ਉਹ ਸਾਡੇ ਨਾਲ ਡਿਸਕਸ ਕਰਕੇ ਉਹਨੂੰ ਤੁਰੰਤ ਹੱਲ ਕੀਤਾ ਜਾਵੇਗਾ ਦੇ ਉੱਚ ਅਧਿਕਾਰੀਆਂ ਵੱਲੋਂ ਇਹੀ ਹੈ ਜਿਵੇਂ ਉਹਨਾਂ ਦੀਆਂ ਮੰਗਾਂ ਸਾਨੂੰ ਆਉਂਦੀਆਂ ਤਾਂ ਅਸੀਂ ਤੁਰੰਤ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਤੇ ਜੇ ਕੋਈ ਹੋਰ ਦਫ਼ਤਰ ਹੋਵੇ ਜਿਵੇਂ ਕੋਈ ਸੀਵਰੇਜ ਬੋਰਡ ਹੋਵੇ ਜਾਂ ਕੋਈ ਪਾਣੀ ਦੀ ਹੋਵੇ ਤਾਂ ਉਹਨਾਂ ਦੇ ਆਫੀਸਰ ਦੇ ਨਾਲ ਵੀ ਗੱਲ ਕਰਕੇ ਉਹਨੂੰ ਤੁਰੰਤ ਕੋਸ਼ਿਸ਼ ਕਰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ